ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਭਰਾਵਾਂ ਲਵੇ ਮੱਝਾਂ, ਕੱਟੀਆਂ, ਛੋਟੀਆਂ ਕੱਟੀਆਂ ਜਾਂ ਵੱਛੀਆਂ ਰੱਖੀਆਂ ਹੋਈਆਂ ਨੇ, ਜਾਂ ਵੀਰੇ ਜਿਹਨਾਂ ਲਵੇ ਛੋਟੀਆਂ ਕੱਟੀਆਂ ਵੱਛੀਆਂ ਹੈਗੀਆਂ ਨੇ, ਜਿਹਨਾਂ ਨੇ ਪਾਲਣੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਵੀਰੇ ਤੁਹਾਡੀਆਂ ਕੱਟੀਆਂ ਵੱਛੀਆਂ ਦੇ 11 ਤੋਂ 12 ਮਹੀਨੇ ਤੱਕ ਗੱਭਣ ਹੋ ਜਾਣ, ਤੁਸੀਂ ਵੀਰੇ ਕਰ ਸਕਦੇ ਹੋ, ਥੋੜ੍ਹੀ ਜਿਹੀ ਮਿਹਨਤ ਕਰਨੀ ਪਊਗੀ। ਆਪਣੇ ਵੀਰੇ ਆਪਾਂ ਕਰਦੇ ਕੀ ਆ, ਆਪਣੇ ਮੱਝ ਲਵੇ ਕੱਟੀ ਜਾਂ ਵੱਛੀ ਗਾਂ ਦੀ ਹੋ ਜਾਂਦੀ ਆ, ਆਪਾਂ ਉਹਨੂੰ ਕੁਛ ਨਹੀਂ ਪਾਉਂਦੇ ਹੈਗੇ। ਦੁੱਧ ਪਿਆ ਦਿੰਦੇ ਹਾਂ 15-20 ਦਿਨ ਬਾਅਦ 'ਚ ਆਪਾਂ ਉਹਨੂੰ ਸਾਈਡ 'ਤੇ ਕਰ ਦਿੰਦੇ ਹਾਂ, ਮਾੜਾ ਦੁੱਧ ਪਿਆ ਕੇ ਪਾਸੇ ਕਰ ਦਿੰਦੇ ਹਾਂ। ਤੁਸੀਂ ਐਂ ਮੰਨ ਲਓ ਵੀਰੇ, ਆਪਣੇ ਜਿਹੜਾ ਲਾਣਾ ਅੱਗੇ ਦਾ ਪੰਜਾਬੀ ਤਾਂ ਬਾਹਲੇ ਕਰਦੇ ਨੇ ਇਹ ਚੀਜ਼ਾਂ। ਤੁਸੀਂ ਐਂ ਮੰਨ ਲਓ ਵੀ ਆਪਾਂ 5-5 ਸਾਲ ਦੀਆਂ ਕੱਟੀਆਂ ਕਰ ਲੈਂਦੇ ਹਾਂ, ਉਹ ਵੀ ਵੀਰੇ ਨਾ ਉਹਨਾਂ ਦੀ 5 ਸਾਲ ਦੀ ਵੀ ਜਿਹੜੀ ਆਪਾਂ ਕੁਛ ਨਹੀਂ ਜਿਹਨੂੰ ਪਾਉਂਦੇ ਹੈਗੇ, ਨਾ ਉਹਦੀ ਕੋਈ ਹਾਈਟ ਹੁੰਦੀ ਹੈ ਅਤੇ ਨਾ ਉਹਦੀ ਗਰੋਥ ਹੁੰਦੀ ਆ। ਆਪਾਂ ਵੀਰੇ ਉਹਨੂੰ 5-5 ਸਾਲ ਖੁਰ ਵਢਾਈ ਜਾਂਦੇ ਹਾਂ, ਮੱਥਾ ਆਪਾਂ ਮਾਰਦੇ ਨਹੀਂ ਹੈਗੇ, ਨਾ ਕੁਛ ਪਾਉਂਦੇ ਆਪਾਂ ਉਹਨੂੰ। ਅਤੇ ਜਦੋਂ ਵੀਰੇ ਉਹ 5 ਸਾਲ ਦੀ ਹੋ ਜਾਂਦੀ ਆ, 4-5 ਸਾਲ ਦੀ ਹੋ ਜਾਂਦੀ ਆ, ਫਿਰ ਆਪਾਂ ਡਾਕਟਰ ਨੂੰ ਕਹਿੰਦੇ ਇਹਨੂੰ ਕੁਛ ਲਿਖ ਦੇ, ਇਹ ਹੀਟ 'ਚ ਆ ਜੇ ਬੋਲ ਪਏ। ਅਤੇ ਉਹ ਤੋਂ ਬਾਅਦ ਵੀਰੇ ਉਹ ਡਾਕਟਰ ਆਪਣਾ ਪਾਊਡਰ ਲਿਖ ਦਿੰਦਾ, ਗੋਲੀਆਂ ਲਿਖ ਦਿੰਦਾ, ਉਹ ਪਾਈ ਜਾਂਦੇ ਆਪਾਂ ਉਹ। ਅਤੇ ਫਿਰ ਵੀ ਵੀਰੇ ਕਈ ਵਾਰੀ ਗੱਲ ਨਹੀਂ ਬਣਦੀ, ਫਿਰ ਵੀ ਆਪਾਂ ਨੂੰ ਹੋਰ ਮੱਥਾ ਮਾਰਨਾ ਪੈ ਜਾਂਦਾ। ਆਪਾਂ ਵੀਰੇ 5 ਸਾਲ ਖੁਰ ਬਣਾਉਣ ਨੂੰ ਜੇ ਆਪਾਂ ਪਹਿਲੀ ਇੱਕ ਸਾਲ ਸੇਵਾ ਫੁੱਲ ਕਰਦੀ ਉਹਦੀ, ਤਾਂ ਤੁਹਾਡੀ ਵੀਰੇ 12-13 ਮਹੀਨਿਆਂ ਦੀ ਕੱਟੀ ਜਾਂ ਵੱਛੀ ਉਹਦਾ ਟੀਕਾ ਭਰਿਆ ਜਾਊਗਾ, ਜੇ ਤੁਸੀਂ ਚਾਹੁੰਦੇ ਹੋ ਕਰਨਾ। ਅਤੇ ਗੱਲ ਸਾਰੀ ਉੱਥੇ ਹੀ ਆ, ਜੇ ਤੁਸੀਂ ਕਹਿੰਦੇ ਨੇ ਉਹਨੂੰ ਕੱਲ ਕੱਖ ਪਾਈ ਜਾਓਗੇ ਤਾਂ ਤੁਹਾਡਾ ਸਮਾਂ ਵੀਰੇ 5 ਸਾਲ ਲੈ ਜਾਊ। ਜੇ ਉਹਨੂੰ ਵੀਰੇ ਫੀਡਾਂ ਜਾਂ ਕੋਈ ਦਵਾਈ ਦੇਸੀ ਚੀਜ਼ਾਂ ਵੀ ਦੱਸੂ ਮੈਂ ਉਹ ਪਾ ਦੋਗੇ, ਤੁਹਾਡੀ ਉਹ ਵੀਰੇ ਉਹਨੇ ਜਾਂ 12-13 ਮਹੀਨੇ ਗੱਭਣ ਹੋ ਜਾਣਾ ਅਤੇ ਉਹਨੇ ਵੀਰੇ ਮੰਨ ਲਓ 5 ਸਾਲਾਂ 'ਚ ਦੋ ਸੂਏ ਦੇ ਦੂ ਯਾਰ। ਅਤੇ ਕਿਤੇ ਕਹਿੰਦੇ ਆ 5 ਸਾਲ ਦਾ ਸੂਆ ਲੈਂਦੇ ਹਾਂ, ਨਾਲੇ ਆਪਣੀ ਮੱਝ ਫਿਰ ਕੱਟੀ ਹੋ ਜਾਂਦੀ ਆ। ਫਿਰ ਆਪਾਂ ਅੱਕ ਚੁੱਕ ਕੇ ਕੱਟੀਆਂ ਵੇਚ ਦਿੰਦੇ ਹਾਂ ਅਤੇ ਉਹ ਤੋਂ ਬਾਅਦ ਵੀਰੇ ਫਿਰ ਆਪਾਂ ਬਾਹਰ ਜਾਂਦੇ ਹਾਂ, ਕੋਈ ਆਪਾਂ ਆਪਣੇ ਹਰਿਆਣੇ ਜਾਂਦੇ ਹਾਂ, ਰਾਜਸਥਾਨ ਜਾਂਦੇ ਹਾਂ ਮੱਝਾਂ ਲੈਣ, ਉਹਨਾਂ ਦੀਆਂ ਕੱਟੀਆਂ ਕਹਿੰਦੇ ਕੱਟੀਆਂ ਬਹੁਤ ਚੰਗੀਆਂ ਹੁੰਦੀਆਂ ਨੇ, ਉਹਨਾਂ ਦੀ ਸੇਵਾ ਬਹੁਤ ਹੁੰਦੀ ਹੈ ਵੀਰੇ ਬਾਹਰਲਿਆਂ ਦੀ। ਹੁਣ ਆਪਣੇ ਕਰਨਾ ਕੀ ਹੈ ਵੀਰੇ, ਮੰਨ ਚੀਜ਼ਾਂ ਦੇਸੀ ਚੀਜ਼ਾਂ ਤੁਹਾਨੂੰ ਵੀ ਤੁਹਾਨੂੰ ਮੈਂ ਚੀਜ਼ਾਂ ਚਾਰ ਚੀਜ਼ਾਂ ਨੇ ਦੇਸੀ ਆਪਣੇ ਘਰੇ ਜਿਹੜੀਆਂ ਆਪਣੇ ਆਪਣੇ ਘਰ ਵਿੱਚ ਹੀ ਹੁੰਦੀਆਂ ਨੇ, ਅਤੇ ਆਪਾਂ ਵੀਰੇ ਉਹ ਪਾ ਕੇ ਵੀ ਆਪਾਂ ਕੱਟੀਆਂ ਵੱਛੀਆਂ ਆਪਣੀਆਂ ਤਿਆਰ ਕਰ ਲਾਂਗੇ 12-13 ਮਹੀਨਿਆਂ ਦੀ। ਜੇ ਵੀਰੇ ਤੁਸੀਂ ਫੀਡ ਜਾਂ ਦਵਾਈ ਪਾ ਕੇ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਵੀ ਦੱਸੂ ਵੀਰੇ ਮੈਂ ਵਿੱਚ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਲੈਣੀ ਆ ਵੀਰੇ ਆਪਣੇ ਮੂੰਗੀ, ਆਪਾਂ ਵੀਰੇ ਮੂੰਗੀ ਲੈ ਲੈਣੀ ਆ। ਦੂਜਾ ਨੰਬਰ ਆਪਣੇ ਵੀਰੇ ਕਾਲੇ ਛੋਲੇ ਵਿੱਚ ਪਾਉਣੇ ਆਪਾਂ ਥੋੜ੍ਹੀ ਜਿਹੀ ਉਹਦੇ ਮਾਮੂਲੀ ਜਿਹੀ ਮੰਨ ਲਓ ਵੀ ਕਣਕ ਥੋੜ੍ਹੀ ਜਿਹੀ ਪਾ ਲੈਣੀ ਆ।
ਇਹ ਸਾਰਾ ਸਮਾਨ ਤੁਸੀਂ ਵੀਰੇ ਇੱਕ ਆਪਣੀ ਜਿਹੜੀ ਖੱਦਰ ਦੀ ਬੋਰੀ ਹੁੰਦੀ ਆ ਆਪਣੇ ਛੇਬਿਆਂ ਵਾਲੀ, ਖਾਲ ਵਾਲੀ, ਉਹ ਬੋਰੀ ਵਿੱਚ ਸਾਰਾ ਸਮਾਨ ਤੁਸੀਂ ਪਾ ਲੈਣਾ ਗਾ ਆਪਣੇ ਲੋੜ ਮੁਤਾਬਕ ਵੀਰੇ। ਜਿਵੇਂ ਹੁਣ ਛੋਟੀਆਂ ਕਹਿੰਦੇ ਕੱਟੀਆਂ ਵੱਛੀਆਂ ਨੂੰ ਤਿਆਰ ਕਰਨਾ, ਉਹਨੂੰ ਵੀਰੇ ਮੰਨ ਲਓ ਵੀ ਪਹਿਲਾਂ 200-200 ਗ੍ਰਾਮ ਚੀਜ਼ਾਂ, ਸਾਰੀਆਂ ਚੀਜ਼ਾਂ ਪਾ ਲਓ। ਇਹ ਪਹਿਲਾਂ ਘੱਟ ਤੋਂ ਘੱਟ ਪਾਉਣੀਆਂ ਨੇ ਆਪਾਂ ਨੇ, ਹੌਲੀ ਹੌਲੀ ਆਪਾਂ ਵਧਾਈ ਜਾਣੀਆਂ ਨੇ। ਉਹ ਚੀਜ਼ਾਂ, ਤਿੰਨ ਚੀਜ਼ਾਂ ਵਿੱਚ ਪਾ ਲਓ ਅਤੇ ਉਹਨੂੰ ਖੱਦਰ ਦੀ ਬੋਰੀ ਦੇ ਵਿੱਚ ਭਿਉਂ ਕੇ ਰੱਖ ਦਿਓ। ਆਪਣੇ ਕਿਸੇ ਜਿਵੇਂ ਆਪਣੇ ਤੂੜੀ ਵਾਲਾ ਹੁੰਦਾ ਗਾ, ਨੀਰੇ ਥੱਲੇ ਰੱਖ ਦਿਓ ਉਹਨੂੰ। ਉਹਨੂੰ ਤੜਕੇ ਰੱਖ ਦਿਓ, ਕੱਲ੍ਹ ਨੂੰ ਤੜਕੇ ਸਵੇਰੇ ਵੀਰੇ ਨੂੰ ਕੱਢ ਕੇ ਪਾ ਦਿਓ। ਇਹ ਚੀਜ਼ਾਂ ਪਾਉਣ ਨਾਲ ਉਹਨਾਂ ਨੂੰ ਵੀਰੇ ਉਹਨਾਂ ਅੰਦਰੋਂ ਸਰੀਰ ਦੀ ਇਮਿਊਨਿਟੀ ਇੰਨੀ ਵੱਧ ਜੂਗੀ ਅਤੇ ਨਾਲ ਵੀ ਤਾਕਤ ਮਿਲੂਗੀ ਅਤੇ ਸਰੀਰ 'ਚ ਐਨਰਜੀ ਫੁੱਲ ਰਹੂਗੀ ਅਤੇ ਉਹਨਾਂ ਦੀ ਗਰੋਥ ਵੀਰੇ ਛੇਤੀ ਹੋਊਗੀ। ਅਤੇ ਦੂਜੇ ਨੰਬਰ 'ਤੇ ਆਪਾਂ ਜੇ ਵੀਰੇ ਇਹ ਨਹੀਂ ਮੱਥਾ ਮਾਰਨਾ ਹੈਗਾ, ਆਪਾਂ ਨਹੀਂ ਮੱਥਾ ਮਾਰ ਸਕਦੇ ਵੀ ਯਾਰ ਕਿਹੜਾ ਮੱਥਾ ਮਾਰੂ ਆਪਣੇ ਕਹਿ ਦਿੰਦੇ ਹਾਂ, ਫਿਰ ਤੁਸੀਂ ਵੀਰੇ ਸਮਾਨ ਲੈਣਾ, ਆਪਾਂ ਰੈਡੀਮੇਡ ਸਮਾਨ ਲੈ ਲੈਣਾ ਸਾਰਾ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਲੈਣੀ ਆ ਵੀਰੇ ਇੱਕ ਕਾਫ ਮੇਟ ਆਉਂਦੀ ਆ ਵੀਰੇ। ਲਓ ਜੀ, ਕਾਫ ਮੇਟ ਆਉਂਦੀ ਆ ਵੀਰੇ, ਕਟਰੂਆਂ ਵਾਸਤੇ ਆਉਂਦੀ ਆ ਜੀ। ਬ੍ਰਾਂਡ ਆ ਵੀਰੇ, TM 'ਚ ਆ ਗਈ ਅਤੇ ਰੀਜਨਲ। ਤੁਸੀਂ ਵੀਰੇ ਇਹ ਆਪਣੀ ਬੋਤਲ ਲੈ ਲੈਣੀ ਆ, ਇੱਕ 500 ਦੀ ਬੋਤਲ ਆਉਂਦੀ ਆ, ਸਿਰਿੰਜ ਇਹਦੇ ਵਿੱਚ ਹੀ ਹੁੰਦੀ ਆ ਵੀਰੇ 20 ml ਦੀ। ਸਿਰਿੰਜ ਇਹਦੇ ਵਿੱਚ 20 ml ਦੀ ਹੁੰਦੀ ਆ। ਤੁਸੀਂ ਡੇਲੀ ਵੀਰੇ ਆਪਣੀ ਕੱਟੀ ਨੂੰ 20 ml ਜਾਂ ਕੱਟੀ ਜਾਂ ਵੱਛੀ ਨੂੰ 20 ml ਪਾ ਦਿਓ। ਅਤੇ ਨਾਲ ਤੁਸੀਂ ਵੀਰੇ ਆਪਣੀ ਤਾਰਾ ਦੀ ਲੈਣੀ ਆ ਫੀਡ। ਤਾਰਾ ਕੰਪਨੀ ਦੀ ਫੀਡ ਨੇ ਵੀਰੇ ਇੰਨੇ ਰਿਜ਼ਲਟ ਦਿੱਤੇ ਨੇ ਅਤੇ ਆਪਾਂ ਬਹੁਤ ਨੂੰ ਪਹਿਲਾਂ ਪਾਈ ਆ ਅਤੇ ਤੁਸੀਂ ਇਹ ਮੰਨ ਲਓ ਵੀ ਉਹਨਾਂ ਦੇ ਜਿਹੜੀ ਮੰਨ ਹਾਈਟ ਆ ਬਹੁਤ ਵੱਧ ਗਈ ਥੋੜ੍ਹੇ ਸਮੇਂ 'ਚ ਹੀ। ਆਪਾਂ ਨੇ ਵੀਰੇ ਐਗਜੈਂਪਲ ਇਹ ਯੂਜ ਕਰਕੇ ਕਹਿੰਦੇ ਨੇ ਟੀਕੇ ਭਰੇ ਨੇ ਆਪਣੇ ਕੱਟੀਆਂ ਦੇ, ਵੱਛੀਆਂ ਦੇ ਤਾਂ ਵੀਰੇ ਮੰਨ ਲਓ ਵੀ 9-9 ਮਹੀਨਿਆਂ ਦੇ ਵੀ ਟੀਕੇ ਭਰੇ ਨੇ। ਇਹ ਸਾਰਾ ਸਮਾਨ ਪਾ ਦਿਓ ਵੀਰੇ। ਤੁਸੀਂ ਪਹਿਲਾਂ ਪਾਉਣੀ ਆ ਤਾਰਾ ਦੀ ਕਾਫ ਸਟਾਰਟਰ ਫੀਡ ਆਉਂਦੀ ਆ ਵੀਰੇ, ਪਹਿਲਾਂ ਤਾਰਾ ਦੀ ਤੁਸੀਂ ਇਹ ਪਾ ਦੇਣੀ ਆ। ਦੂਜੀ ਤੁਸੀਂ ਪਾਉਣੀ ਆ ਵੀਰੇ ਕਾਫ ਗਰੋਵਰ, ਤੁਸੀਂ ਇਹ ਪਾਉਣ ਲੱਗ ਜਾਣਾ। ਉਦੋਂ ਬਾਅਦ ਆਪਾਂ ਪਾਉਣੀ ਆ ਵੀਰੇ ਹੀਫਰ। ਇਹ ਵੀਰੇ ਤਿੰਨੇ ਚੀਜ਼ ਫੀਡਾਂ ਪਾ ਕੇ ਨਾਲ ਡੇਲੀ ਵੀਰੇ ਆਹ ਕਾਫ ਮੇਟ ਪਿਆ ਕੇ 20-20 ml। ਤੁਸੀਂ ਕਾਫ ਮੇਟ 'ਚ ਇਕੱਲੀ ਪਾਉਣ ਲੱਗ ਜਾਓ, ਹੁਣ ਦੱਸੂ ਤੁਹਾਨੂੰ ਵੀਰੇ ਇਕੱਲੀ ਵੀ ਇਹ ਵੀ ਹਾਂ ਰਿਜ਼ਲਟ ਤੇ ਹੈਗੇ ਨੇ। ਇਹਦੇ ਵਿੱਚ ਵੀਰੇ ਕ੍ਰੀਏਟਿਨ ਪਾਈ ਹੁੰਦੀ ਆ, ਜੋ ਕਿ ਮਸਲਾਂ ਦੀ ਗਰੋਥ ਬਹੁਤ ਕਰਦਾ ਹੈਗਾ। ਆਪਾਂ ਨੇ ਇਹ ਚੀਜ਼ ਪਾ ਦੇਣੇ ਨੇ। ਤੁਹਾਡੀ ਵੀਰੇ ਕੱਟੀ ਚਾਹੇ ਵੱਛੀ ਆ, ਜੇ ਕਿਸੇ ਭਰਾ ਨੇ ਕੋਈ ਕੱਟਾ ਵੀ ਪਾਲਣਾ ਹੈਗਾ, ਤੁਸੀਂ ਆ ਮੰਨ ਲਓ ਵੀ ਉਹ 11-12 ਮਹੀਨਿਆਂ ਦੀ ਜਮਾਂ ਤਿਆਰ ਹੋ ਜੂਗੀ, ਟੀਕਾ ਭਰਨ ਦੇ ਵੀਰੇ ਕਾਬਲ ਹੋ ਜੂਗੀ। ਅਤੇ ਨਾਲ ਵੀਰੇ ਉਹਦੇ ਪਾਈ ਚਲੋ ਤੁਸੀਂ ਪਾਊਡਰ CRS, CRS powder ਪਾਈ ਚਲੋ ਨਾਲ 25-25 ਗ੍ਰਾਮ, ਛੋਟੇ ਬੱਚਿਆਂ ਨੂੰ ਸ਼ੁਰੂ ਕਰ ਦਿਆ ਕਰੋ ਅਤੇ ਵੱਡਿਆਂ ਨੂੰ ਵੀਰੇ 50-50 ਗ੍ਰਾਮ। ਤੁਹਾਡੀ ਕੱਟੀ ਵੀਰੇ ਚਾਹੇ ਵੱਛੀ ਆ ਜਾਂ ਕੱਟੀ ਆ, ਉਹ ਫਿਰ ਰਹੂ ਪਰੀ ਝੱਟ। ਨੰਬਰ 2 'ਤੇ ਵੀਰੇ ਅੰਦਰੋਂ ਕੋਈ ਪ੍ਰੋਬਲਮ ਨਹੀਂ ਆਊਗੀ ਉਹਦੀ, ਜਿਹੜੀ ਮੰਨ ਯੂਟਰਸ ਦੀ ਸਾਈਜ਼ ਹੁੰਦਾ ਵੀ ਛੋਟਾ ਵੱਡਾ, ਆਪਾਂ ਡਾਕਟਰ ਕਹਿੰਦੇ ਨੇ ਕਈ ਵਾਰੀ ਜਾ ਕੇ ਹੈ ਨਾ ਵੀ ਯਾਰ ਪਾਊਡਰ ਚਾਰੋ ਵੀ ਗਰੋਥ ਘੱਟ ਬਣੀ ਆ ਯੂਟਰਸ ਦੀ ਕਹਿੰਦੇ ਨੇ, ਅਤੇ ਉਹ ਵੀਰੇ ਕਹਿੰਦੇ ਨੇ ਉਹਨਾਂ ਨਾਲ ਪਹਿਲੀ ਤੁਹਾਨੂੰ ਕੋਈ ਦਿੱਕਤ ਨਹੀਂ ਆਊ ਚੀਜ਼ਾਂ ਪਾਉਣ ਨਾਲ।
ਇਹ ਚੀਜ਼ਾਂ ਪਾ ਦਿਓ ਅਤੇ ਤੁਹਾਡੀ ਕੱਟੀ ਵੱਛੀ ਟੀਕਾ ਪਾਉਣ ਦੇ ਕਾਬਲ ਹੋ ਜੂ ਅਤੇ ਰਹੂ ਵੀਰੇ। ਬਾਕੀ ਵੀਰੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ। ਅਤੇ ਬਾਕੀ ਸਮਾਨ ਵੀਰੇ ਤੁਹਾਨੂੰ ਦੱਸਿਆ ਮੈਂ ਇਹੀ ਪਾਉਣਾ, ਆਪਣੇ ਤਾਰਾਂ ਦੀ ਫੀਡ ਪਾ ਦਿਓ ਜੇ ਰੈਡੀਮੇਡ ਪਾਉਣੀ ਆ। ਜੇ ਵੀਰੇ ਘਰੇ ਮੱਥਾ ਮਾਰ ਲਓਗੇ ਤਾਂ ਆਪਣੇ ਕਾਲੇ ਛੋਲੇ, ਮੂੰਗੀ, ਕਣਕ, ਇਹ ਚੀਜ਼ਾਂ ਪਾ ਦਿਓ ਵੀਰੇ। ਅਤੇ ਨਾਲ ਕਾਹ ਮੇਟ ਦਾ ਪੱਕੀ ਪਾਉਣੀ ਪਾਉਣੀ ਆ ਵੀਰੇ, ਕਾਹ ਮੇਟ ਪੱਕੀ ਪਾਉਣੀ, ਡੇਲੀ ਪਾਉਣੀ ਪਾਉਣੀ ਆ, ਡੇਲੀ 20-20 ml ਪਾਈ ਚੱਲੋ, ਰਿਜ਼ਲਟ ਇਹਦੇ ਬਹੁਤ ਤਕੜੇ ਨੇ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।